ਪੰਜਾਬ ਸਰਕਾਰ ਦੇ ਨਵੇਂ ਬਣੇ ਕੈਬਨਟ ਮੰਤਰੀ ਮਹਿੰਦਰ ਸਿੰਘ ਭਗਤ ਜੋ ਕਿ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹਨ ਤੇ ਹੁਣ ਕੈਬਨਟ ਮੰਤਰੀ ਹਨ ਉਹ ਅੱਜ ਸਤਕੰਨ ਜੀ ਰਾਮੰਦਰ ਸਾਹਿਬਿਕ ਨਤਮਸਤਕ ਹੋਣ ਦੇ ਲਈ ਪੂਜੇ ਇਸ ਮੌਕੇ ਉਹਨਾਂ ਗੁਰੂ ਘਰ ਵਿੱਚ ਮੱਥਾ ਟੇਕਿਆ ਤੇ ਸਰਬੱਤੇ ਭਲੇ ਦੀ ਅਰਦਾਸ ਕੀਤੀ ਤੇ ਵਾਹਿਗੁਰੂ ਦਾ ਸ਼ੁਕਰਾਨਾ ਅਦਾ ਕੀਤਾ ਇਸ ਮੌਕੇ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਵਰਕਰ ਵੀ ਮੌਜੂਦ ਸਨ ਕੋਨੇ ਕੋਨੇ ਬੜਾ ਮਿਲਣੇ ਕੀ ਬਖਸ਼ਿਆ ਮੈਂ ਬਹੁਤ ਹੀ ਭਗਾਵਾਂ ਲਾਵਾਂ ਕਿ ਮੈਨੂੰ ਅੱਜ ਸ੍ਰੀ ਹਰਮੰਦਰ ਸਾਹਿਬ ਗੋਲਡਨ ਟੈਂਪਲ ਦੇ ਵਿੱਚ ਆ ਕੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਹੈ ਔਰ ਮੈਂ ਬਹੁਤ ਹੀ ਖੁਸ਼ ਹਾਂ ਔਰ ਮੈਂ ਇੱਥੇ ਆ ਕੇ ਗੁਰੂ ਘਰ ਦੀ ਸ਼ਿਰਚਕਾਇਆ ਹੈ ਮੈਨੂੰ ਬਹੁਤ ਹੀ ਸਤਿਕਾਰਯੋਗ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀਮਨ ਅਰਵਿੰਦ ਕੇਜਰੀਵਾਲ ਜੀ ਉਦੇ ਨਾਲ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸ੍ਰੀ ਹਰਮਨ ਸਾਹਿਬ ਜੀ ਨੇ ਆਪਣੀ ਸਰਕਾਰ ਵਿੱਚ ਕੈਬਨਟ ਮੰਤਰੀਦ ਅਹੁਦੇ ਬਣਾਇਆ ਹੈ। ਸੋ ਮੈਂ ਗੁਰੂ ਘਰ ਦਾ ਸ਼ੁਕਰਾਨਾ ਕਰਨ ਲਈ ਆਇਆ ਹਾਂ। ਸੋ ਮੇਰੇ ਨਾਲ ਸਾਰੇ ਸਾਥੀ ਆਏ ਹਨ ਔਰ ਮੈਨੂੰ ਬੜਾ ਅੱਛਾ ਲੱਗ ਰਿਹਾ ਹੈ। ਕਿਉਂਕਿ ਸਾਡੇ ਬਜ਼ੁਰਗਾਂ ਨੇ ਕਿਹਾ ਕਿ ਜਦੋਂ ਵੀ ਕੋਈ ਅੱਛਾ ਕੰਮ ਦੀ ਸ਼ੁਰੂਆਤ ਕਰਨੀ ਹੋਵੇ ਤੇ ਗੁਰੂ ਘਰ ਦੀ ਓਟ ਲੈਣੀ ਚਾਹੀਦੀ ਹੈ। ਸੋ ਮੈਂ ਅੱਜ ਗੁਰੂ ਘਰ ਦੀ ਓਟ ਲੈਣ ਲਈ ਆਇਆ ਹਾਂ ਔਰ ਮੇਰੇ ਨਾਲ ਸਾਰੇ ਸਾਥੀ ਆਏ ਹਨ। ਮੈਂ ਆਪਣੇ ਨੂੰ ਬਹੁਤ ਹੀ ਖੁਸ਼ਕਿਸਮਤ ਸਮਝਦਾ ਹਾਂ ਔਰ ਮੈਂ ਗੁਰੂ ਮਹਾਰਾਜ ਅਗੇ ਅਰਦਾਸ ਕਰਨਾ ਪਰਮਿਤਾ ਪਰਮਾਤਮਾ ਕੇ ਮੈਨੂੰ ਸ਼ਕਤੀ ਦੇਣ ਤਾਂ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਜਨਤਾ ਦੀ ਔਰ ਜਿੰਨੇ ਵੀ ਜਿਹਨਾਂ ਲੋਕਾਂ ਨੂੰ ਕੋਈ ਵੀ ਮੇਰੇ ਪ੍ਰਤੀ ਕੋਈ ਲੋੜ ਹੋਏ ਕੋਈ ਮੇਰੇ ਬਾਰੇ ਕੋਈ ਕੰਮ ਹੋਏ ਮੈਂ ਉਹਦੇ ਕੰਮ ਕਰ ਸਕਾਂ ਔਰ ਇਹ ਜੋ ਖੁਲਾਈ ਦਾ ਕੰਮ ਹੈ ਜੋ ਸਾਡੇ ਪੰਜਾਬ ਦੇ ਮੁਖਤਿਆਰ ਭਗਵੰਤ ਸਿੰਘ ਮਾਨ ਸਾਹਿਬ ਨੇ ਜੋ ਸੁਪਨਾ ਲਿਆ ਹੈ ਕਿ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਾ ਹੈ ਸੋ ਮੈਂ ਉਹਦੇ ਵਿੱਚ ਸਹਿਯੋਗ ਕਰਾਂਗਾ ਔਰ ਮੈਂ ਦਿਨ ਰਾਤ ਮਿਹਨਤ ਕਰਕੇ ਪੰਜਾਬ ਦੀ ਖੂਬਸੂਰਤੀ ਪੰਜਾਬ ਦਾ ਪਾਈਚਾਰਾ ਜੋ ਸਾਡੀ ਪਹਿਚਾਨ ਹੈ ਪੰਜਾਬੀਅਤ ਦੀ ਉਹਦੇ ਵਿੱਚ ਮੈਂ ਪੂਰਾ ਸਹਿਯੋਗ ਪਾਉਣ ਦਾ ਕੋਸ਼ਿਸ਼ ਕਰਾਂਗਾ ਔਰ ਬਹੁਤ ਜਲਦੀ ਪੰਜਾਬ ਰੰਗਲਾ ਪੰਜਾਬ ਬਣੇਗਾ ਐਸੀ ਮੈਂ ਕਾਮਨਾ ਕਰਦਾ ਕਿਹੜਾ ਕਿਹੜਾ ਮਹਿਕਮਾ ਮਿਲਿਆ ਜੀ ਸੋ ਮੈਨੂੰ ਜੋ ਮਹਿਕਮੇ ਹੈ ਸੀਐਮ ਸਾਹਿਬ ਦਾ ਪੈਰਗੋਟ ਹੁੰਦਾ ਹੈ ਉਹਨਾਂ ਨੇ ਮੈਨੂੰ ਡਿਫੈਂਸ ਵੈਲਫੇਅਰ ਉਸ ਦੇ ਨਾਲ ਫ੍ਰੀडम फाइਟਰ ਵੈਲਫੇਅਰ ਉਸ ਦੇ ਨਾਲ ਹੌਟਿਕਲਚਰ ਦਾ ਜੋ ਮਹਿਕਮਾ ਦਿੱਤਾ ਹੈ ਇਹ ਤਿੰਨ ਮੈਂਕਮ ਨੂੰ ਮਾਨ ਸਾਹਿਬ ਨੇ ਜੋ ਮੇਰੇ ਜਿੰਮੇ ਡਿਊਟੀ ਲਗਾਈ ਹੈ ਕਿਉਂਕਿ ਹਰ ਮੈਚ ਵਿੱਚ ਤੁਹਾਨੂੰ ਲੋਕਾਂ ਦੀ ਜਨਤਾ ਦੀ ਸੇਵਾ ਕਰਨ ਦਾ ਮੌਕਾ ਮਿਲਦਾ ਹੈ ਸੋ ਮੈਂ ਇਹਨਾਂ ਤਿੰਨ ਮੈਂਕਮਾਂ ਦੁਆਰਾ ਪੰਜਾਬ ਦੀ ਜਨਤਾ ਦੀ ਸੇਵਾ ਕਰਨ ਦਾ ਪੂਰਾ ਪ੍ਰਯਾਸ ਕਰਾਂਗਾ ਔਰ ਮੈਨੂੰ ਪੂਰਾ ਯਕੀਨ ਹੈ ਕਿ ਮੈਂ ਆਪਣੀ ਜ਼ਿੰਮੇਵਾਰੀ ਨੂੰ ਬਕੂਬੂ ਨਿਭਾਵਾਂਗਾ ਕਿਉਂਕਿ ਮੇਰੇ ਪਿਤਾ ਜੀ ਵੀ ਪਹਿਲੇ ਤਿੰਨ ਵਾਰੀ ਐਮਐਲਏ ਰਹੇ ਮਨਿਸਟਰ ਰਹੇ ਮੈਨੂੰ ਉਹਨਾਂ ਕੋਲ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ ਅੱਜ ਮੈਂ ਉਹਨਾਂ ਦੀ ਬਦੌਲਤ ਹੀ ਅੱਜ ਐਮਐਲਏ ਬਣਿਆ ਹਾਂ मंत्री ਬਣਿਆ ਹਾਂ ਕਿਉਂਕਿ ਉਹਨਾਂ ਨੇ ਹਮੇਸ਼ਾ ਇਮਾਨਦਾਰੀ ਕੰਮ ਨਾਲ ਕੰਮ ਕਰਨੀ ਸਿੱਖਿਆ ਦਿੱਤੀ ਹੈ ਸੋ ਉਹਨਾਂ ਦੀ ਸੰਸਕਾਰ ਉਹ ਸਿੱਖਿਆ ਲੱਗ ਚੱਲ ਰਹੇ ਹਨ ਮਨਪੂਰਾ ਉਮੀਦ ਹੈ ਕਿ ਕਿਸੇ ਆਉਣ ਵਾਲੇ ਸਮੇਂ ਵਿੱਚ ਵੀ ਅਜਿਹਾ ਹੀ ਲੋਕਾਂ ਦੀ ਸੇਵਾ ਕਰ ਸਕਾਂਗੇ ਕਰਦੇ ਰਵਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰਾਪਰਟੀ ਬੇਚਣੇ ਔਰ ਖੀਨਣੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز